ਦਰਸ਼ਕੋ ਸਵਾਗਤ ਹੈ ਤੁਹਾਡਾ ਅੱਜ ਅਸੀਂ ਬੈਠੇ ਹਾਂ ਆਵਾ ਦੀ ਪਾਰਟੀ ਦੇ ਸੂਬਾ ਸੰਜੁਕਤ ਸਕੱਤਰ ਸ਼੍ਰੀ ਪਰਿੰਦਰ ਸਿੰਘ ਢੋਟ ਜੀ ਤੇ ਨਾਲ ਨੇ ਮੈਂਬਰ ਨੇ ਪੰਜਾਬ ਬੂ ਨੇ ਬੋਰਡ ਦੇ ਖਬਰ ਕਬਾਦ ਜੀ ਢੋਟ ਸਾਹਿਬ ਅੱਜ ਅਸੀਂ ਤੁਹਾਡੇ ਕੋਲ ਆਏ ਆ ਦਿੱਲੀ ਵਿੱਚ ਇਕਦਮ ਚੇਂਜ ਹੋਇਆ ਸਾਰਾ ਸਨੈਰੀਓ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਉਂਦੇ ਨੇ ਦੋ ਦਿਨਾਂ ਬਾਅਦ ਉਹ ਨਾਲ ਹੀ ਜਿਹੜੇ ਕੈਬਨ ਮੰਤਰੀ ਆ ਅਤਿਸ਼ ਜੀ ਜਿਹੜੇ ਬਹੁਤ ਹੀ ਸੰਸੀਅਰ ਪੁਰਾਣੇ ਉੱਤੇ ਦੇ ਕੈਬਨ ਮੰਤਰੀ ਨੇ ਉਹਨਾਂ ਨੂੰ ਅਜੇ ਮੁੱਖ ਮੰਤਰੀ ਬਣਾ ਰਹੇ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਦੇਖੋ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਆਇਆਂ ਨੂੰ ਜਿਹੜੀ ਗੱਲ ਤੁਸੀਂ ਕਹੀ ਕਿ ਇੱਕਦਮ ਤਲਕਾ ਮਚਾ ਦਿੱਤਾ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਹ ਆਈ ਜਿਹੜੀ ਸਿਆਸਤ ਦੇ ਵਿੱਚ ਤਲਕਾ ਮਚਾਉਣ ਲਈ ਕਿਉਂਕਿ ਜਿਹੜੀ ਸਿਆਸਤ ਹੈ ਕਈ ਨਾਲ ਲੋਕਾਂ ਨੇ ਜਿੰਨੇ ਵੀ ਇਸ ਕੰਮ 'ਚ ਲੱਗੇ ਮੈਂ ਕਹੂੰ ਕੰਮ ਕਹੂੰਗਾ ਉਹਨਾਂ ਨੇ ਆਪਣੇ ਘਰ ਪਰ ਲਈ ਸਿਆਸਤ ਕਰਦੇ ਸੀ ਕੁਰਸੀ ਜਿਹੜੀ ਦੇ ਕਪੂਕ ਬੇਤਾ ਪੁਰਖੀ ਕੰਮ ਰੱਖਿਆ ਸੀ ਜਿਹੜਾ ਇੱਕ ਵਾਰੀ ਕੁਰਸੀ ਦੇ ਬਹਿ ਗਿਆ ਉਹ ਗਾਂ ਤੋਂ ਗਾਂ ਖਾਂਦਨ ਚਲੀ ਆ ਰਹੇ ਸੀ ਪਰ ਇਸ ਸਿਆਸਤ ਆਮ ਲੋਕਾਂ ਦੇ ਲਈ ਆਮ ਲੋਕ ਕਰਨਾਈ ਸਿਆਸਤ ਆਪਣਾ ਕਾਰੋਬਾਰ ਛੱਡ ਕੇ ਆਏ ਕਿਸੇ ਨੂੰ ਕੁਰਸੀ ਨਾਲ ਮੋਹ ਨਹੀਂ ਉਸ ਦੀ ਇੱਕ ਅਧਾਪਨਾ ਹੈ ਕਿ ਸ਼੍ਰੀ ਅਰਵਿੰਦ ਕੇ ਜਿਰਵਾਲ ਸਾਡੇ ਸੁਪਰੀਮੋ ਉਹਨਾਂ ਨੇ ਬਿਨਾਂ ਕਿਸੇ ਲਗ ਰੁਪੇੜ ਦੇ ਜਿਹੜੀ ਕੁਰਸੀ ਨੂੰ ਲੋਕ ਤਰਸਦੇ ਲੋਕੀ ਅਡੀਆਂ ਰਗੜਦੇ ਫਿਰਦੇ ਨੇ ਉਹਨੂੰ ਚੱਕ ਕੇ ਕਿਹਾ ਕਿ ਨਹੀਂ ਵੀ ਮੈਨੂੰ ਮੈਨੂੰ ਲੋਕਾਂ ਦਾ ਪਿਆਰ ਇਹ ਲੋਕਾਂ ਦਾ ਅਸੀਰਵਾਦ ਹੈ ਮੈਂ ਨੂੰ ਕਿਸੇ ਤਰ੍ਹਾਂ ਦਾ ਲਾਲਚ ਨਹੀਂ ਮੈਂ ਲੋਕਾਂ ਦੇ ਭਲੇ ਲਈ ਆਇਆ ਹਾਂ ਉਸੇ ਕਰਕੇ ਜੇ ਕੋ ਮਿਰਤੇ ਕੋਈ ਕਹਿੰਦਾ ਹੈ ਕਿ ਤੁਸੀਂ ਕੁਰਸੀ ਛੱਡੋ ਤੇ ਆਹ ਕੁਰਸੀ ਪਈ ਪਰ ਕਿਸੇ ਵੀ ਹਰ ਜਿਹੜੇ ਜਿਹੜੀ ਜਿਹੜੇ ਲੋਕ ਸਿਆਸਤ ਚ ਲੋਕ ਨੇ ਰਵੈਤੀ ਚ ਬੀਜੇਪੀ ਜਿਹਾ ਕਾਂਗਰਸ ਵਾਲੇ ਉਹਨਾਂ ਨੂੰ ਕਿਸੇ ਨੇ ਕਹੋ ਕਿ ਕੁਰਸੀ ਛੱਡ ਕੇ ਦਿਖਾਓ ਉਹ ਸਾਰਾ ਕੁਝ ਇੱਕ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਵੀ ਕਿਸੇ ਤਰ੍ਹਾਂ ਦਾ ਲਾਲਚ ਲਈ ਅਸੀਂ ਨਹੀਂ ਅਸੀਂ ਲੋਕਾਂ ਦੇ ਭਲੇ ਲਈ ਆਏ ਹਾਂ ਉਹ ਹਰਕਤ ਅੱਜਾ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਥੋੜੇ ਮਹੀਨੇ ਤੱਕ ਜੀ ਉਹਦੀ ਸਿੰਪਥੀ ਲੈਣ ਲਈ ਤਾਂ ਨਹੀਂ ਇਹ ਜਿਹੜਾ ਹਤਕੰਡਾ ਪਨਾਇਆ ਗਿਆ ਜਦੋਂ ਪਹਿਲਾਂ 17 ਚੋਂ 67 ਆਈ ਸੀ ਉਦੋਂ ਕਿਹੜੀ ਸਿੰਪਥੀ ਸੀ ਲੋਕ ਬਹੁਤ ਸਿਆਣੇ ਨੇ ਦਿੱਲੀ ਦੇ ਬਹੁਤ ਪੜ੍ਹੇ ਲਿਖੇ ਪੰਜਾਬ ਦੇ ਲੋਕ ਬਹੁਤ ਸੂਝਵਾਨ ਦੋਨੇ ਸੂਬਿਆਂ ਦੇ ਸੂਝਵਾਨ ਲੋਕ ਨੇ ਉਹਨਾਂ ਨੇ ਬਹੁਤ ਸੋਚ ਵਿਚਾਰ ਕਰਕੇ ਹੀ ਪਹਿਲਾਂ ਵੀ ਸਰਕਾਰ ਬਣਾਈ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਗੂਫੇ ਨਾਲ ਕਿਸੇ ਤਰ੍ਹਾਂ ਦੀ ਕੋਈ ਚੜੀ ਕਹ ਲੋ ਹੱਥ ਕੰਢੀ ਨਾਲ ਮਤਲਬ ਨਹੀਂ ਉਹ ਲੋਕ ਕੰਮ ਦੇਖਦੇ ਨੇ ਕੰਮ ਕੀਤਾ ਲੋਕ ਨੀਤ ਦੇਦੇ ਨੇ ਵੀ ਲੋਕੇ ਨੀਤ ਕੰਮ ਕਰਨ ਵਾਲੇ ਲੋਕ ਨੇ ਜਾਂ ਕੇ ਸਿਰਫ ਗੱਲਾਂ ਵਾਲੇ ਲੋਕ ਨਹੀਂ ਉਹ ਸਾਰਾ ਕੁਝ ਦੇਖਦੇ ਹੋਏ ਲੋਕਾਂ ਨੇ ਪਹਿਲਾਂ ਨਵਾਜਿਆ ਇਸ ਕਰਕੇ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਡਰਾਮੇ ਕਰਨ ਦੀ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਹੋਜੀ ਦੀ ਲੋੜ ਨਹੀਂ ਅਸੀਂ ਕੰਮ ਕਰਨ ਵਾਲੇ ਲੋਕ ਆ ਸਾਡੀ ਪਾਰਟੀ ਕੰਮ ਕਰਨ ਵਾਲੇ ਲੋਕ ਦੇ ਲੋਕਾਂ ਦੀ ਪਾਰਟੀ ਆ ਲੋਕਾਂ ਨੇ ਆਪਣੇ ਆਪ ਨਵਾਜਣਾ ਵਿਧਾਨ ਸਭਾ ਤੁਸੀਂ ਦੇਖੋ ਅੱਗੇ 17 ਚੋਂ 67 ਆਈਏ 17 ਚੋਂ 70 ਆਉਣੇ ਦੇਖ ਲਓ ਤੁਸੀਂ ਟੋਰ ਸਾਬਾ ਪਰ ਜੇ ਹੁਣ ਦਿੱਲੀ ਤੋਂ ਹਰਿਆਣੇ ਵੱਲ ਗੱਲ ਕਰੀਏ ਤੁਸੀਂ ਵੀ ਤੇ ਇਕਵਾਸ ਜੀ ਕਾਫੀ ਤੁਸੀਂ ਟੋਰ ਲਗਾ ਰਹੇ ਹੋ ਫੀਲਡ ਜਾ ਰਹੇ ਹੋ ਹਰਿਆਣੇ 'ਚ ਕਿਸ ਤਰ੍ਹਾਂ ਰਿਸਪੌਂਸ ਆ ਰਿਹਾ ਵਾ ਆਵਾਜ਼ ਦੀ ਪਾਰਟੀ ਦੇਖੋ ਲੋਕ ਸਾਰੇ ਜੋ ਦਿੱਲੀ ਔਰ ਪੰਜਾਬ ਦੇ ਕੰਮ ਹੋ ਰਹੇ ਨੇ ਲੋਕਾਂ ਦੀ ਉਹ ਸਾਰੀ ਚੀਜ਼ ਨੂੰ ਦੇਖ ਰਹੇ ਬਹੁਤ ਅੱਛਾ ਤੁਸੀਂ ਦੇਖਿਓ ਚੰਦ ਦਿਨਾਂ ਦੀ ਗੱਲ ਆ ਬਹੁਤ ਵਧੀਆ ਰਿਜ਼ਲਟ ਆਉਣ ਦੀ ਉਹ ਦਿੱਲੀ ਤੋਂ ਜਿਸ ਤਰ੍ਹਾਂ ਇਹ ਉਸੇ ਤਰ੍ਹਾਂ ਹੀ ਹਰਿਆਣਾ ਵਿੱਚੋਂ ਵੀ ਸਾਡੀ ਪਾਰਟੀ ਜਾਨੀ ਵਧੀਆ ਜਿੱਤ ਪ੍ਰਾਪਤ ਕਰੇ ਪੰਜਾਬ ਦੀ ਗੱਲ ਕਰੀਏ ਅੱਜ ਕਾਂਗਰਸ ਪਾਰਟੀ ਨੇ ਸਾਰੀਆਂ ਸਭ ਜਿਨ੍ਹਾਂ ਧੰਨੇ ਲਾਏ ਆ ਕਿ ਲਾਅ ਆਰਡਰ ਖਰਾਬ ਹੋ ਗਿਆ ਕੀ ਕਹਿਣਾ ਚਾਹੋਗੇ ਦੇਖੋ ਇਹ ਲੋਕ ਜਿਹੜੇ ਨਾ ਦੀ ਪਿਛਲੇ 2.5 ਸਾਲਾਂ ਤੋਂ ਇਹਨਾਂ ਨੇ ਜਿਹੜੇ ਸੋਚਿਆ ਨਹੀਂ ਸੀ ਸੁਪਨੇ ਚ ਸੋਚਿਆ ਨਹੀਂ ਸੀ ਲੋਕਾਂ ਨੇ ਉਹ ਫਤਵਾ ਦਿੱਤਾ ਇਹ ਹਰ ਹੱਥ ਕੰਡਾ ਹੋਰ ਹੁਣ ਵੀ ਇਹਨਾਂ ਨੂੰ ਇਹ ਲੱਗਦਾ ਕਿ ਸਾਡਾ ਸਦਾ ਲਈ ਇਥੋਂ ਜੋ ਬੁਰੀ ਬਿਸਤਰਾ ਗੋਲ ਹੋ ਗਿਆ ਚਾ ਅਕਾਲੀ ਆਉਣ ਚਾ ਕਾਂਗਰਸ ਹੋਵੇ ਚਾ ਬੀਜੇਪੀ ਹੋਵੇ ਉਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੂੰ ਕਿਹਾ ਵੀ ਇਹ ਤੇ ਮੁੜ ਕੇ ਫੇਰ ਟਾਈਮ ਕਿਹੜਾ ਰਹਾ ਗਿਆ ਦੁਬਾਰਾ ਸਰਕਾਰ ਬਦਲਣ ਵਾਲੀ ਆ ਇਹ ਆਪਣੇ ਬੰਦੇ ਪਾਲੇ ਹੋ ਜਿਹੜੇ ਇਹਨਾਂ ਦੇ ਆਪ ਹੀ ਨਸ਼ੇ ਦੇ ਕੰਮ ਕਰਨ ਵਾਲੇ ਲੋਕ ਮੈਜੋਰਟੀ ਨਾਲ ਚੋਂ ਜਿਹੜੇ ਲੀਡਰ ਤੁਸੀਂ ਇੱਥੇ ਲੋਕally ਗੱਲ ਕਰ ਲੋ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਇੱਥੇ ਹੁੰਦਾ ਰਿਹਾ ਕਿਹਨੇ ਕੀ ਕੀਤਾ ਔਰ ਸਰਦਾਰ ਭਗਵੰਦ ਸੇਮਾਨ ਸਾਹਿਬ ਦੀ ਜਦਨ ਦੀ ਸਰਕਾਰ ਆਈ ਹੈ ਤਕਰੀਬਨ 40000 ਦੇ ਲਾਗੇ ਬਨੇ ਲੋਕ ਫੜ ਕੇ ਅੰਦਰ ਕੀਤੇ ਗਏ ਟਨਾਂ ਦੇ ਹਿਸਾਬ ਨਾਲ ਨਸ਼ੇ ਦੀ ਰਿਕਵਰੀ ਕੀਤੀ ਗਈ ਆ ਔਰ ਪਿੱਛੇ ਦੱਸੋ ਕੀ ਕਿਹੜੀ ਸਰਕਾਰ ਨੇ ਕੀ ਕੀਤਾ ਇਹ ਕੰਮ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਨਸ਼ਾ ਇੱਥੇ ਜਿਹੜੀ ਇਹਨੂੰ ਠੱਲ ਪਾਉਣੀ ਕੱਲਾ ਜਿਹੜੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਾਰਡਰ ਤੇ ਬੈਠੀਆਂ ਏਜੰਸੀਆਂ ਜਿਹੜੀ ਬੀਐਸਐਫ ਹੋਵੇ ਜਾਂ ਆਰਮੀ ਹੋਵੇ ਉਹਦੀ ਵੀ ਇਹਦੇ ਵਿੱਚ ਬਹੁਤ ਵੱਡੀ ਭੂਮਿਕਾ ਕਿਉਂਕਿ ਬਾਹਰੋਂ ਨਸ਼ਾ ਆ ਰਿਹਾ ਔਰ ਤੁਸੀਂ ਦੇਖਾ ਹੁਣ ਕੱਲਾ ਇੱਥੇ ਤੇ ਡਰੋਨਾਂ ਦੇ ਨਾਲ ਕਿਲੋਆਂ ਦੇ ਹਿਸਾਬ ਨਾਲ ਆਉਂਦਾ ਗਜਰਾ ਦੀ ਬੰਦਰਗਾਹਾਂ ਦੇ ਉੱਪਰ ਤਾਂ ਟਨਾਂ ਦੇ ਹਿਸਾਬ ਨਾਲ ਆਣਾ ਛਾਲਾ ਜਿਹੜਾ ਹੈ ਉਤਰਿਆ ਉਹਨੂੰ ਰੋਕਣ ਲਈ ਸੈਂਟਰ ਦੀ ਵੀ ਨਾਲ ਜਿਹੜੀ ਹੈਗੀ ਆ ਬਹੁਤ ਸਹਯੋਗ ਦੀ ਗੱਲ ਆ ਪੰਜਾਬ ਨੂੰ ਬਦਨਾਮ ਕਰ ਲਈ ਸਰਦਾਰ ਭਗਵਾਨ ਸ੍ਰੀ ਮਾਨ ਸਾਹਿਬ ਦੀ ਸਰਕਾਰ ਨੂੰ ਬਦਨਾਮ ਕਰ ਲਈ ਆ ਤਕੰਡੇ ਅਪਣਾਏ ਜਾ ਰਹੇ ਲੋਕ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਪਹਿਲਾਂ ਵੀ ਨਕਾਰ ਚੁੱਕੇ ਹੁਣ ਵੀ ਨਕਾਰ ਡਾਕਟਰ ਸਾਹਿਬ ਜਿਹੜਾ ਨਸ਼ਾ ਵਾ ਇਹਨੂੰ ਖਤਮ ਕਰਨ ਲਈ ਪਾਇਲਟ ਕਿਹੜੇ ਪ੍ਰੋਜੈਕਟ ਆ ਰਹੇ ਨੇ ਹਜੇ ਤੱਕ ਪੰਜਾਬ 'ਚ ਦੇਖੋ ਪਾਇਲਟ ਪ੍ਰੋਜੈਕਟਸ ਜਿਹੜਾ ਨੇ ਦੀ ਈ ਮੈਂ ਸਮਝਦਾ ਕਿ ਲੋਕ ਜਿਨਾ ਚ ਰਵੇ ਨਹੀਂ ਫਰਜ ਕਰ ਲਓ ਤੁਸੀਂ ਕਹੋ ਜੀ ਇੱਥੇ ਜ ਬਹੁਤ ਨਸ਼ਾ ਵਿਕਦਾ ਜੇ ਕਿਸੇ ਨੂੰ ਕਹੀਏ ਭਾਈ ਦੱਸ ਜੇ ਤੁਸੀਂ ਕਿਸੇ ਤੇ ਇਲਜ਼ਾਮ ਲਾਉਣਾ ਜਾਂ ਅੰਦਰ ਵੜ ਕੇ ਗੱਲ ਕਰਨੀ ਬਹੁਤ ਸੌਖੀ ਆ ਬਾਹਰ ਨਿਕਲ ਕੇ ਓਪਨਲੀ ਗੱਲ ਕਰਨੀ ਸੌਖੀ ਆ ਜੇ ਤੁਸੀਂ ਕਿਸੇ ਵੀ ਜੜੀ ਸਮਾਜ ਚ ਦੁਨੀਆ ਦੀ ਅਧਾਰ ਲੈ ਲਓ ਤੁਸੀਂ ਉਸ ਚ ਕੋਈ ਤਬਦੀਲੀ ਕਰਨਾ ਚਾਹੁੰਦੇ ਹੋ ਤੇ ਜਿੰਦਾ ਕਹਿੰਦੇ ਚੈਰਿਟੀ ਸਟਾਰਟ ਫਰੋਂ ਹੋ ਤਾਂ ਤੁਹਾਨੂੰ ਅੱਗੇ ਆਉਣਾ ਪੈਣਾ ਜੇ ਤੁਸੀਂ ਗੱਲਾਂ ਕਰੀ ਜਾਓ ਉੱਥੇ ਬਣ ਰਿਹਾ ਪਹਿਲਾਂ ਉਹ ਜਗਾ ਹੋ ਸੀ ਜਗਾ ਹਸਪੀਟਲ ਨੂੰ ਜਿਹੜੀ ਪਰਲੀ ਆ ਜਗਾ ਉਹ ਦਾਨ ਕੀਤੀ ਹੋਈ ਇਸੇ ਕਰਕੇ ਇਹ ਇਹ ਜਿਹੜੀਆਂ ਕਈ ਗੱਲਾਂ ਤੱਥਾਂ ਦੇ ਆਧਾਰ ਤੇ ਕਰਨੀ ਚਾਹੀਦੀਆਂ ਇਹਦੇ ਵਿੱਚ ਕੋਈ ਸੱਚਾਈ ਨਹੀਂ ਇਹ ਸਾਰੇ ਜਿਹੜਾ ਜੋ ਮੈਡੀਕਲ ਹਸਪਤਾਲ ਆਪਾਂ ਦਿੱਲੀ 'ਚ ਦੇਖ ਲਿਆ ਉਹ ਪੰਜਾਬ 'ਚ ਨਹੀਂ ਲੱਗ ਰਹੇ ਅੱਜ ਵੀ ਮੈਡੀਕਲ ਹਸਪਤਾਲ ਤਾਂ ਵੱਜਾਵਾ ਜੇਕਰ ਤੁਸੀਂ ਮੋਰਸ ਦੇ ਗੱਲ ਕਰੀਏ ਸਾਡਾ ਸਿਵਲ ਮੋਰਸ ਦਾ ਰੈਫਰੈਂਸ ਸੈਂਟਰ ਨਾਲ ਅੱਜ ਉਹ ਵੀ ਆਈਸੀਯੂ ਨਾਲ ਡੰਸਰ ਸੈਂਟਰ ਵਧੀਆ ਜੇ ਕੋਈ ਡਾਕਟਰ ਵੀ ਇਹ ਗੱਲ ਚੁਣੇ ਤੁਹਾਡੇ ਧਿਆਨ ਦਿਵਾਉਣਾ ਉਹ ਪ੍ਰਾਈਵੇਟ ਬੈਕਸਾਂ ਕਰ ਰਹੇ ਨੇ ਕਿ ਕੋਈ ਕੋਰੋਸ ਹਾਲ ਹੈ। ਦੇਖੋ ਇਹ ਇਹ ਚ ਕੋਈ ਸ਼ੱਕ ਨਹੀਂ ਕਿ ਪਹਿਲੀਆਂ ਸਰਕਾਰਾਂ ਨੇ ਕੋਈ ਰਿਕਰੂਟਮੈਂਟ ਕੀਤੀ ਨਹੀਂ। ਸਰਕਾਰ ਮੁਲਾਜ਼ਮ ਰੱਖਿਆ ਹੀ। ਹੁਣ ਡਾਕਟਰਾਂ ਸਾਹਿਬ ਦੁਆਰਾ ਜਿਹੜੀ ਇਹ ਕਈ ਤਰ੍ਹਾਂ ਕਈ ਭਰਤੀਆਂ ਕੀਤੀਆਂ ਗਈਆਂ, ਤਕਰੀਬਨ 48000 ਦੇ ਲਾਗੇ ਬਣੇ ਸਾਰੇ ਵਾ ਮਹਿਕਮਿਆਂ ਦੇ ਵਿੱਚ ਭਰਤੀ ਕੀਤੀਆਂ ਡਾਕਟਰਾਂ ਦੀਆਂ ਵੀ ਭਰਤੀਆਂ ਮਨਜ਼ੂਰ ਕੀਤੀਆਂ ਗਈਆਂ ਨੇ। ਉਹ ਬਹੁਤ ਜਲਦੀ ਰੁਖਿਆ ਜਾਣਗੇ ਸਟਾਫ ਦੀ ਬਹੁਤ ਕਮੀ ਆ ਦੂਜੀ ਗੱਲ ਸਾਰਿਆਂ ਨੂੰ ਵੱਡੀ ਗੱਲ ਕਿ ਬੱਚੇ ਜਿਹੜੇ ਪੜ੍ਹ ਕੇ ਉਹ ਬਾਹਰ ਚਲੇ ਗਏ ਇੱਥੇ ਪੰਜਾਬ ਦੇ ਵਿੱਚ ਬਹੁਤੇ ਕਾਬਲ ਲੋਕ ਹੈ ਕਿਉਂਕਿ ਇਸ ਜਿਹੜੀ ਮੈਡੀਕਲ ਦੀ ਪੜ੍ਹਾਈ ਜਿਹੜੇ ਮੈਡੀਕਲ profession ਬਹੁਤ ਲੰਮਾ ਇਹਦੇ ਵਿੱਚ ਬਹੁਤ ਘੱਟ ਬੱਚੇ ਆ ਰਹੇ ਇਸ ਕਰਕੇ ਸਟਾਫ ਦੀ ਛੋਟੇਗਾ ਜਿਹੜੀ ਕਿ ਬਹੁਤ ਜਲਦੀ ਦੂਰ ਕੀਤੀ ਜਾਊਗੀ ਉਧਰ ਤੇ ਉਹ ਗੱਲ ਹੀ ਬਣਨੀ ਲੋਕਾਂ ਦੇ ਸਹਿਯੋਗ ਨਾਲ ਹੀ ਜੇ ਕੋਈ ਗਲਤ ਅੰਸਰ ਆ ਉਹਨੂੰ ਫੜਿਆ ਜਾ ਸਕਦਾ ਸਰਕਾਰਾਂ ਵੀ ਉਹਦੇ ਨਾਲ ਜਿਹੜੀ ਹੈਗੀ ਆ ਸਹਿਯੋਗ ਕਰਨੀ ਆ ਪਰ ਜੇ ਕਿਤੇ ਕੰਮ ਕੋਈ ਕਰੀ ਜਾਵੇ ਤੁਸੀਂ ਦੱਸੋ ਨਾ ਹੁੰਦਾ ਗੱਲਾਂ ਕਰਦੀ ਉਹ ਨਹੀਂ ਕਰੂ ਕੋਈ ਕੁਝ ਹੋ ਸਕੇ ਟੋਟ ਸਾਰ ਸਤੋ ਹਟ ਗਈ ਜੇ ਗੱਲ ਕਰੀਏ ਸੀ ਆਪਣਾ ਐਮਪੀ ਇਲੈਕਸ਼ਨ ਚ ਜੀ ਸਰਕਾਰ ਨੇ ਲਾਂਚ ਕੀਤਾ ਸੀ ਇੱਕ ਰੱਖੜੀ ਦੇ 1000 ਰੁਪਏ ਔਰਤਾਂ ਨੂੰ ਆਜੇਗਾ ਜੀ ਵਾਧਾ ਪੈਨਸ਼ਨ ਵੀ ਵਾਅਦਾ ਕਰਦੇ ਜਾਂਗੇ ਜੋ 2500 ਦਾ ਵਾਅਦਾ ਸੀ 1500 ਤੋਂ 2500 ਹੋਣ ਦਾ ਸੰਭਾਵਨਾ ਸੀ ਤੇ ਇਦਾਂ ਕੋਈ ਐਸਾ ਵਾਅਦਾ ਕਰੀ ਜਾਂਦੇ ਹੋ ਐਨਾ 1000 ਰੁਪਏ ਐਨਾ ਵਾਧਾ ਪੈਨਸ਼ਨ ਵਧਾ ਦੇਖੋ ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ ਆ ਇਸ ਸੈਂਟਰ ਸਰਕਾਰ ਹੈ ਜਿਹੜੀ ਹਰ ਹੀਲਾ ਵਸੀਲਾ ਹੈ ਕਾਰੀਆ ਕੇ ਪੰਜਾਬ ਸਰਕਾਰ ਤੇ ਫਾਈਨੈਂਸ਼ਲੀ ਇਹਨੂੰ ਟਾਈਟ ਕੀਤਾ ਜਾ ਬਹੁਤ سارے ਪ੍ਰੋਜੈਕਟ ਇੱਕ ਐਗਜ਼ਾਮਪਲ ਲਈ 9000 ਕਰੋੜ ਰੁਪਈਆ ਕੱਲਾ ਜਿਹੜਾ ਰੂਰੋ ਡਿਵੈਲਪਮੈਂਟ ਫੰਡ ਦਾ ਉਹ ਰੋਕਿਆ ਗਿਆ ਲੋਕਾਂ ਨੂੰ ਸਪਿੰਡਾਂ ਸੜਕਾਂ ਬਣਾ ਕੇ ਦੇਣੀਆਂ ਪੈਸੇ ਸੈਂਟਰ ਦੇ ਸਾਡੇ ਟੈਕਸ ਦੇ ਕਿਸੇ ਨੇ ਵੀ ਕੋਈ ਆਪਣੀ ਜੇਬੀ ਚੋਂ ਨਹੀਂ ਪੈਸਾ ਦਿੱਤਾ ਸਾਡੇ ਟੈਕਸ ਦੇ ਪੈਸੇ ਸੈਂਟਰ ਨੂੰ ਅਸੀਂ ਭੇਜੇ ਉਹ ਸਾਡੇ ਪੈਸੇ ਉੱਥੋਂ ਨਹੀਂ ਆ ਰਹੇ ਦੂਸਰੀ ਗੱਲ ਹੈਲਥ ਮਿਸ਼ਨ ਦਾ ਤਕਰੀਬਨ 2.3 ਹਜ਼ਾਰ ਕਰੋੜ ਰੁਪਈਆ ਉਹ ਨਹੀਂ ਦਿੱਤਾ ਜਾ ਰਿਹਾ ਇਸ ਤਰ੍ਹਾਂ ਵਾ ਗਣਾਵਾ ਜਿਹੜੇ ਹਜ਼ਾਰਾਂ ਕਰੋੜ ਰੁਪਈਆ ਸੈਂਟਰ ਨੇ ਸਾਡਾ ਰੋਕ ਰੁਕਿਆ ਪੈਸੇ ਆਉਣ ਦੀ ਦੇਰ ਆ ਅਸੀਂ ਜਿੰਦਾ ਬਿਜਲੀ ਦਾ ਵਾਦਾ ਕੀਤਾ ਸੀ ਚੰਗੇ ਸਕੂਲਾਂ ਦਾ ਵਾਦਾ ਕੀਤਾ ਸੀ ਹਸਪਤਾਲਾਂ ਦਾ ਵਾਦਾ ਕੀਤਾ ਸੀ ਉਹ ਸਾਰੇ ਵਾਦੀ ਪੂਰੇ ਕੀਤੇ ਗਏ ਬੀਬੀਆਂ ਨੂੰ ਮੁਕਤ ਸਫਰ ਦਾ ਵਾਅਦਾ ਕੀਤਾ ਕਿ ਸਾਰਾ ਕੁਝ ਜੱਜੇ ਢੰਗ ਨਾਲ ਚੱਲੇ ਆ ਜਿਹੜੇ ਰਹਿ ਗਈ ਗੱਲ 1000 ਤੋਂ 1100 ਰੁਪਏ ਦੀ ਬੀਬੀਆਂ ਨੂੰ ਦੇਣ ਦੀ ਉਹ ਵੀ ਬਹੁਤ ਜਲਦੀ ਕਹੋ ਕੇ ਫਾਈਨੈਂਸ਼ੀਅਲ ਕਰਾਈਸਿਸ ਹੈ ਉਹਨੂੰ ਸਾਨੂੰ ਸਾਡੇ ਪੈਸੇ ਜਿਹੜੇ ਬਣਦਾ ਪੰਜਾਬ ਦਾ ਹੱਕ ਅੱਜ ਨਹੀਂ ਪਹਿਲੇ ਦਿਨ ਤੋਂ ਧੱਕਾ ਕਰ ਰਹੀ ਉਹ ਮੋਦੀ ਸਰਕਾਰ ਨੇ ਤੇ ਇੱਕ ਹੱਥ ਹੀ ਨਹੀਂ ਰੱਖੀ ਕੋਈ ਪੰਜਾਬ ਨਾਲ ਧੱਕਾ ਕਰਨ ਦੀ ਔਰ ਜਿੱਦਣ ਪੈਸੇ ਮਿਲ ਗਿਆ ਉਦੋਂ ਨੇ ਸਾਰੇ ਇਥੇ ਉਹ ਦਿੱਤੇ ਜਾਣਗੇ ਦਰਸ਼ਕੋ ਇਹ ਸੀਗੇ ਬਰੁੰਦਰ ਸਿੰਘ ਟੋਟ ਜੀ ਜਿਹੜੇ ਕਿ ਸੂਬਾ ਸੰਜੋਸ਼ ਖਤਰ ਨੇ ਆਵਾਜ਼ ਦੀ ਪਾਰਟੀ ਦੇ ਤੇ ਟੋਟਾ ਬਾਬੋ ਦਾ ਧੰਨਵਾਦ ਜੀ ਤੇ ਤੁਹਾਡਾ ਧੰਨਵਾਦ ਤੁਹਾਡੇ ਦਰਸ਼ਕਾਂ ਦਾ ਧੰਨਵਾਦ